ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਅੱਜ ਆਪਾਂ ਜਿੱਥੇ ਸਾਰੇ ਰਲ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਜਿਸ ਦੀਆਂ ਆਪ ਸਰਬੱਤ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਨੇ, ਉੱਥੇ ਨਾਲ ਦੀ ਨਾਲ ਅੱਜ ਸਿੱਖ ਪੰਥ ਦੇ ਮਹਾਨ ਵਿਦਵਾਨ ਟੀਕਾਕਾਰ ਗਿਆਨੀ ਬਿਸ਼ਨ ਸਿੰਘ ਜੀ, ਉਹਨਾਂ ਦਾ ਜਨਮ ਦਿਨ ਵੀ ਹੈ। ਔਰ ਇਹ ਜਿਹੜੀ ਵੀਡੀਓ ਮੈਂ ਅੱਜ ਚੌਵੀ ਅਗਸਤ ਵੀਹ ਸੌ ਪੱਚੀ ਨੂੰ ਰਿਕਾਰਡ ਕਰ ਰਿਹਾ, ਤੇ ਇਸ ਵੀਡੀਓ ਦਾ ਮਕਸਦ ਗਿਆਨੀ ਜੀ ਬਾਰੇ ਜਿਹੜੀ ਹੋਰ ਥੋੜ੍ਹੀ ਜਿਹੀ ਜਾਣਕਾਰੀ ਆਪਾਂ ਨੂੰ ਪ੍ਰਾਪਤ ਹੋਈ, ਕਿਉਂਕਿ ਗਿਆਨੀ ਜੀ ਦੇ ਆਪਾਂ ਜੀਵਨ ਬਾਰੇ, ਉਹਨਾਂ ਦੀ ਰਚਨਾਵਾਂ ਬਾਰੇ, ਉਹਨਾਂ ਦੇ ਕਾਰਜ ਬਾਰੇ ਜਿੰਨਾ ਕੁ ਸਾਡੇ ਕੋਲ ਜਾਣਕਾਰੀ ਸੀ ਕੁਝ ਸਾਲ ਪਹਿਲਾਂ, ਉਹ ਆਪਾਂ ਤਕਰੀਬਨ ਉਹ ਸਾਰੀ ਦੀ ਸਾਰੀ ਤੁਹਾਡੇ ਨਾਲ ਉਨੱਤੀ ਮਈ ਨੂੰ ਪਹਿਲਾਂ ਸਾਂਝੀ ਕਰਦੇ ਰਹੇ, ਕਿਉਂਕਿ ਉਦੋਂ ਸਾਨੂੰ ਜਨਮ ਬਾਰੇ ਜਿਹੜਾ ਜਨਮ ਤਰੀਕ ਬਾਰੇ ਉਹ ਨਹੀਂ ਸੀ ਪਤਾ। ਅਤੇ ਫਿਰ ਹੌਲੀ ਹੌਲੀ ਜਿਉਂ ਜਿਉਂ ਆਪਾਂ ਇਸ ਪਾਸੇ ਨੂੰ ਥੋੜ੍ਹਾ ਜਿਹਾ ਸੋਚਿਆ ਅਤੇ ਉਹ ਚੀਜ਼ਾਂ ਸਾਨੂੰ ਅੱਗੋਂ ਪ੍ਰਾਪਤ ਹੁੰਦੀਆਂ ਰਹੀਆਂ, ਅਤੇ ਉਹਦੇ ਆਧਾਰ 'ਤੇ ਆਪਾਂ ਅੱਜ ਗੁਰਦੁਆਰਾ ਸਾਹਿਬ ਵਿਖੇ ਵੀ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਸਮੁੱਚੀਆਂ ਸੰਗਤ ਨੇ ਰਲ ਕੇ, ਉੱਥੇ ਆਪਾਂ ਗਿਆਨੀ ਜੀ ਨੂੰ ਵੀ ਉਹਨਾਂ ਦੇ ਉਹਨਾਂ ਦੇ ਜਨਮ ਦਿਨ 'ਤੇ ਆਪਾਂ ਉਹਨਾਂ ਨੂੰ ਯਾਦ ਕੀਤਾ ਸਾਰੀ ਸੰਗਤ ਨੇ ਰਲ ਕੇ। ਅਤੇ ਇਹਦੇ ਵਿੱਚ ਮੈਂ ਤਿੰਨ ਗੱਲਾਂ ਜਿਹੜੀਆਂ ਨਵੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਜਿਨ੍ਹਾਂ ਨੂੰ ਤੇ ਜਿਹੜੇ ਨਗਰ ਨਿਵਾਸੀ ਨੇ ਜਾਂ ਜਿਨ੍ਹਾਂ ਨਾਲ ਮੇਰੀ ਗੱਲਬਾਤ ਹੁੰਦੀ ਹੈ ਉਹਨਾਂ ਨੂੰ ਤਾਂ ਪਤਾ ਪਹਿਲਾਂ ਵੀ, ਬਾਕੀ ਜਿਹਨਾਂ ਨਵਾਂ ਸੁਣਨਾ ਹੈ ਜਾਂ ਕਿਸੇ ਨੇ ਨਵਾਂ ਸਰਚ ਕਰਨਾ ਗਿਆਨੀ ਜੀ ਬਾਰੇ, ਤੇ ਉਹਨਾਂ ਨਾਲ ਇਹ ਨਵੀਂ ਚੀਜ਼ ਜਿਹੜੀ ਇਹ ਸਾਂਝੀ ਹੋ ਜਾਵੇਗੀ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹੀ ਪਤਾ ਲੱਗਾ ਕਿ ਗਿਆਨੀ ਜੀ ਦਾ ਜਿਹੜਾ ਜਨਮ ਹੈ ਉਹ ਚੌਵੀ ਅਗਸਤ ਅਠਾਰਾਂ ਸੌ ਤੇ ਤਰਿਆਸੀ ਦਾ ਹੈ, ਅਤੇ ਇਹਦਾ ਜਿਹੜਾ ਸਰੋਤ ਹੈ ਉਹ ਹੈਗਾ ਭਾਈ ਰਵਿੰਦਰ ਸਿੰਘ ਜੀ ਖਾਲਸਾ, ਜਿਹੜੇ ਪ੍ਰਿੰਸੀਪਲ ਨੇ ਗੁਰੂ ਕਾਂਸ਼ੀ ਗੁਰਮਤਿ ਇੰਸਟੀਚਿਊਟ ਸਾਬੋ ਕੀ ਤਲਵੰਡੀ ਦੇ। ਅਤੇ ਉਹਨਾਂ ਨੇ ਪਿਛਲੇ ਸਾਲ ਆਪਣਾ ਇੱਕ ਆਰਟੀਕਲ ਜਿਹੜਾ ਸੀ ਉਹ ਅਜੀਤ ਦੇ ਵਿੱਚ ਦਿੱਤਾ ਸੀ ਗਿਆਨੀ ਜੀ ਬਾਰੇ। ਉਹਦੇ ਉਹਦਾ ਹੈਡਿੰਗ ਸੀ ਅਣਗੌਲਿਆ ਵਿਆਖਿਆਕਾਰ ਗਿਆਨੀ ਬਿਸ਼ਨ ਸਿੰਘ ਲੱਖੂਵਾਲ। ਅਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਇੱਕ ਆਰਟੀਕਲ ਜਿਹੜਾ ਸੀ ਉਹ ਪਹਿਲਾਂ ਵੀ ਦਿੱਤਾ ਸੀ, ਅਤੇ ਉਹਨਾਂ ਨੇ ਇਹ ਦੋਵੇਂ ਆਰਟੀਕਲ ਜਿਹੜੇ ਮੇਰੇ ਨਾਲ ਸਾਂਝੇ ਕੀਤੇ ਸੀ। ਔਰ ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਉਹਨਾਂ ਨੇ ਗਿਆਨੀ ਜੀ ਨੂੰ ਕਾਫੀ ਪਹਿਲਾਂ ਜਿਹੜਾ ਉਹ ਤਕਰੀਬਨ ਗਿਆਨੀ ਜੀ ਦੀਆਂ ਸਾਰੀਆਂ ਲਿਖਤਾਂ ਜਿਹੜੀਆਂ ਉਹ ਪੜ੍ਹੀਆਂ, ਕਿਉਂਕਿ ਵਿਦਵਾਨ ਸੱਜਣ ਨੇ, ਉਹਨਾਂ ਨੇ ਗੁਰਮਤਿ ਜਿੰਨਾ ਵੀ ਸਾਹਿਤ ਹੈ ਤਕਰੀਬਨ ਕਾਫੀ ਉਹਨਾਂ ਨੇ ਪੜ੍ਹਿਆ। ਅਤੇ ਉਹਨਾਂ ਨੇ ਵੀ ਦੱਸਿਆ ਸੀ ਕਿ ਉਹ ਵੀ ਗਿਆਨੀ ਜੀ ਉੱਪਰ ਪੀ ਐਚ ਡੀ ਕਰਨ ਦੀ ਇੱਛਾ ਜਿਹੜੀ ਰੱਖਦੇ ਸੀ। ਮੇਰੀ ਪਿਛਲੇ ਸਾਲ ਜਿਹੜੀ ਗੱਲ ਹੋਈ ਸੀ ਉਹਨਾਂ ਦੇ ਨਾਲ, ਅੱਗੇ ਖੋਜ ਕਾਰਜ ਉਹਨਾਂ ਨੇ ਸ਼ੁਰੂ ਕੀਤਾ ਜਾਂ ਨਹੀਂ ਕੀਤਾ ਇਹ ਅਗਲੀ ਜਾਣਕਾਰੀ ਦਾ ਹਿੱਸਾ ਹੈ। ਅਤੇ ਇਹਦੇ ਤੋਂ ਇਲਾਵਾ ਉਹਨਾਂ ਨੇ ਆਪਣੇ ਆਰਟੀਕਲ ਦੇ ਵਿੱਚ ਜਿਹੜਾ ਉਹਨਾਂ ਨੇ ਲਿਖਿਆ ਕਿ ਇੱਕ ਤਾਂ ਗਿਆਨੀ ਜੀ ਬਾਰੇ ਜਨਮ ਤਰੀਕ ਇਹੀ ਹੈ ਜਿਹੜੀ ਪੱਕੀ ਆਪਾਂ ਹੁਣ ਤੁਹਾਡੇ ਨਾਲ ਸਾਂਝੀ ਕੀਤੀ, ਚੌਵੀ ਅਗਸਤ ਅਠਾਰਾਂ ਸੌ ਤਰਿਆਸੀ। ਔਰ ਇਹਦੇ ਨਾਲ ਦੇ ਨਾਲ ਉਹਨਾਂ ਨੇ ਇੱਕ ਹਵਾਲਾ ਜਿਹੜਾ ਆਪਣੇ ਆਰਟੀਕਲ ਦੇ ਵਿੱਚ ਦਿੱਤਾ ਹੈ ਡਾਕਟਰ ਰਤਨ ਸਿੰਘ ਜੱਗੀ ਹੋਰਾਂ ਦਾ। ਉਹਨਾਂ ਨੇ ਜਿਹੜਾ ਇਹਨਾਂ ਦਾ ਜਨਮ ਦਾ ਸੰਨ ਦੱਸਿਆ ਉਹ ਦੱਸਿਆ ਸੀ ਅਠਾਰਾਂ ਸੌ ਪੰਝੱਤਰ।
ਅਠਾਰਾਂ ਸੌ ਪਝੱਤਰ ਦੱਸਿਆ ਉਹ ਸਿੱਖ ਪੰਥ ਵਿਸ਼ਵ ਕੋਸ਼ ਦੇ ਵਿੱਚ ਗਿਆਨੀ ਬਿਸ਼ਨ ਸਿੰਘ ਜੀ ਦਾ ਜਿਹੜਾ ਜਨਮ ਹੈ। ਅਤੇ ਪਰ ਭਾਈ ਰਵਿੰਦਰ ਸਿੰਘ ਜੀ ਨੇ ਲਿਖਿਆ, ਕਹਿੰਦੇ ਕਿ ਜਿਹੜਾ ਗਿਆਨੀ ਜੀ ਨੇ ਆਪਣੀ ਲਿਖਤ ਦੇ ਵਿੱਚ ਜਿਹੜੇ ਵੇਰਵੇ ਦਿੱਤੇ ਆਪਣੇ ਪਰਿਵਾਰ ਅਤੇ ਅਸਥਾਨ ਬਾਰੇ, ਉਹਦੇ ਵਿੱਚ ਉਹਨਾਂ ਨੇ ਆਪਣੇ ਜਨਮ ਦਾ ਜਿਹੜਾ ਸੰਨ ਹੈ ਉਹ ਦੱਸਿਆ ਹੈ ਸੰਮਤ ਉੱਨੀ ਸੌ ਚਾਲੀ, ਜਿਹੜਾ ਮਤਲਬ ਕਿ ਅਠਾਰਾਂ ਸੌ ਤਰਿਆਸੀ ਈਸਵੀ ਬਣਦਾ। ਅਤੇ ਉਹ ਉਹਨਾਂ ਨੇ ਮਤਲਬ ਇਸ ਤਰੀਕੇ ਦੇ ਨਾਲ ਜਿਹੜਾ ਦੋਵੇਂ ਚੀਜ਼ਾਂ ਨੂੰ ਦੱਸ ਦਿੱਤਾ ਕਿ ਗਿਆਨੀ ਜੀ ਦੇ ਆਪਣੇ ਲਿਖਤਾਂ ਵਿੱਚ ਕੀ ਹੈ ਅਠਾਰਾਂ ਸੌ ਤਰਿਆਸੀ, ਜਿਹੜਾ ਰਤਨ ਸਿੰਘ ਜੱਗੀ ਹੋਰਾਂ ਨੇ ਦਿੱਤਾ ਹਵਾਲਾ ਉਹ ਦਿੱਤਾ ਉਹਨਾਂ ਨੇ ਅਠਾਰਾਂ ਸੌ ਪਝੱਤਰ ਦਾ। ਅਤੇ ਆਪਾਂ ਪਰ ਉਹਨਾਂ ਨੇ ਜਿਹੜਾ ਕਲੀਅਰ ਕਰ ਦਿੱਤਾ ਸਾਨੂੰ ਕਿ ਉਹਨਾਂ ਦਾ ਜਨਮ ਆਪਾਂ ਜਿਹੜਾ ਮੰਨ ਸਕਦੇ ਉਹਨਾਂ ਦੀਆਂ ਆਪਣੀਆਂ ਲਿਖਤਾਂ ਦੇ ਮੁਤਾਬਕ ਉਹ ਇਹੀ ਹੈ। ਇਹ ਮੈਂ ਤਾਂ ਹਵਾਲਾ ਨਾਲ ਦਿੱਤਾ ਕਿਉਂਕਿ ਗਿਆਨੀ ਜੀ ਨੂੰ ਜਿੱਥੇ ਆਪਾਂ ਸਾਡੇ ਆਮ ਆਮ ਲੋਕਾਂ ਨੇ ਸੁਣਨਾ ਸਾਡੇ ਵਰਗਿਆਂ ਨੇ, ਉੱਥੇ ਉਹਨਾਂ ਦੇ ਬਾਰੇ ਜਦੋਂ ਗੱਲ ਹੁੰਦੀ ਹੈ ਤਾਂ ਉਹ ਵਿਦਵਾਨਾਂ ਵਿੱਚ ਗਿਣੇ ਜਾਂਦੇ ਆ, ਕਿਉਂਕਿ ਉਹਨਾਂ ਦਾ ਖੋਜ ਕਾਰਜ ਜਾਂ ਉਹਨਾਂ ਦਾ ਜਿਹੜਾ ਆਪਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਟੀਕਾਕਰਨ ਦਾ ਕਾਰਜ, ਗੁਰਮਤਿ ਦੀ ਵਿਆਖਿਆਕਾਰੀ ਦਾ ਕਾਰਜ, ਇਹ ਵੱਡਾ ਹੈ, ਬਹੁਤ ਵੱਡਾ ਹੈ। ਅਤੇ ਉਹ ਵਿਦਵਾਨਾਂ ਦੇ ਵਿੱਚ ਬੜੇ ਬੜੇ ਵੱਡੇ ਵਿਦਵਾਨਾਂ ਦੇ ਵਿੱਚ ਗਿਣੇ ਜਾਂਦੇ ਆ। ਅਤੇ ਇਸ ਕਰਕੇ ਮੈਂ ਤਾਂ ਨਾਲ ਜਿਹੜੇ ਹਵਾਲੇ ਉਹ ਦਿੱਤੇ ਹੈ ਕਿ ਜਿਹਨੇ ਅਗਾਂਹ ਅੱਗੇ ਰਿਸਰਚ ਕਰਨੀ ਹੈ ਜਾਂ ਜਿਹਨੇ ਗਿਆਨੀ ਜੀ ਬਾਰੇ ਜਾਣਨਾ ਹੈ, ਉਹਨਾਂ ਨੂੰ ਇਹ ਜਿਹੜਾ ਹਵਾਲਾ ਇਹ ਵੀ ਨਾਲ ਪ੍ਰਾਪਤ ਹੋ ਜਾਵੇ। ਸੋ ਇਸ ਕਰਕੇ ਇੱਕ ਤਾਂ ਇਹ ਹੈ, ਅਤੇ ਦੂਜਾ ਭੈਣ ਜੀ ਮਨਦੀਪ ਕੌਰ ਜਲੰਧਰ ਤੋਂ, ਉਹਨਾਂ ਨੇ ਗਿਆਨੀ ਜੀ ਉੱਪਰ ਜਿਹੜਾ ਆਪਣਾ ਪੀ ਐਚ ਡੀ ਖੋਜ ਕਾਰਜ ਪੂਰਾ ਕੀਤਾ ਹੈ ਅਤੇ ਉਹਨਾਂ ਨੇ ਗਿਆਨੀ ਜੀ ਉੱਪਰ ਆਪਣੀ ਰਿਸਰਚ ਕੀਤੀ ਸੀ। ਪਹਿ ਮੇਰੇ ਖਿਆਲ ਨਾਲ ਸ਼ਾਇਦ ਇਹ ਪਹਿਲੀ ਪੀ ਐਚ ਡੀ ਹੈ, ਕਿਉਂਕਿ ਆਪਾਂ ਜਦੋਂ ਸਭ ਤੋਂ ਪਹਿਲਾਂ ਵੀਡੀਓ ਬਣਾ ਕੇ ਗਿਆਨੀ ਜੀ ਬਾਰੇ ਜਾਣਕਾਰੀ ਸਾਂਝੀ ਕੀਤੀ ਸੀ ਅਤੇ ਸਾਡੇ ਮਨ ਦੀ ਇੱਛਾ ਸੀ, ਆਪਾਂ ਲਿਖਿਆ ਵੀ ਸੀ ਕਿ ਗਿਆਨੀ ਜੀ ਉੱਪਰ ਜੇ ਖੋਜ ਕਾਰਜ ਜਿਹੜਾ ਉਹ ਹੋਣ ਵਾਲਾ ਹੈ ਅਤੇ ਇਹਦੇ ਉੱਤੇ ਵਿਦਿਆਰਥੀ ਪੀ ਐਚ ਡੀ ਕਰ ਸਕਦੇ ਨੇ। ਚਲੋ ਉਹਨਾਂ ਨੇ ਇਹ ਮਹਾਰਾਜ ਨੇ ਉਹਨਾਂ ਤੋਂ ਕਿਰਪਾ ਕਰਕੇ ਅਤੇ ਇਹ ਇਹ ਜਿਹੜਾ ਖੋਜ ਕਾਰਜ ਇਹ ਕਰਵਾਇਆ। ਅਤੇ ਇਸ ਤੋਂ ਇਲਾਵਾ ਭਾਈ ਰਵਿੰਦਰ ਸਿੰਘ ਜੀ ਉਹ ਵੀ ਇੱਛੁਕ ਸਨ। ਅਤੇ ਇਹਦੇ ਤੋਂ ਇਲਾਵਾ ਗਿਆਨੀ ਜੀ ਦੀਆਂ ਜਿਹੜੀਆਂ ਆਪਾਂ ਨੂੰ ਪਹਿਲਾਂ ਆਪਾਂ ਸਭ ਤੋਂ ਪਹਿਲੀ ਜਾਣ ਵੀਡੀਓ ਵਿੱਚ ਜਾਣਕਾਰੀ ਸਾਂਝੀ ਕੀਤੀ ਸੀ ਕਿ ਉਹਨਾਂ ਨੇ ਲਿਖਤਾਂ ਜਿਹੜੀਆਂ ਦੁਬਾਰਾ ਛਪੀਆਂ ਨਹੀਂ ਅਤੇ ਜਾਂ ਸਾਨੂੰ ਮਿਲਦੀਆਂ ਨਹੀਂ, ਉਹ ਵੀ ਤਕਰੀਬਨ ਨਵੀਆਂ ਜਿਹੜੀਆਂ ਛਪਣ ਲੱਗ ਪਈਆਂ, ਉਹਨਾਂ 'ਤੇ ਕੰਮ ਹੋਣ ਲੱਗ ਪਿਆ। ਜਿਵੇਂ ਵੀਰ ਗੁਰਮਿੰਦਰ ਸਿੰਘ ਜਿਹੜੇ ਆ ਸਾਡੇ ਨਾਲ ਯੂਨੀਵਰਸਿਟੀ ਪੜ੍ਹਦੇ ਹੁੰਦੇ ਸਨ ਧਰਮ ਅਧਿਐਨ ਵਿਭਾਗ ਦੇ ਵਿੱਚ, ਉਹਨਾਂ ਨੇ ਸੰਪਾਦਕ ਕੀਤੀ ਹੈ ਗਿਆਨੀ ਜੀ ਦੀ ਗੁਰੂ ਕੇ ਬਾਗ ਦੇ ਮੋਰਚੇ ਵਾਲੀ ਜਿਹੜੀ ਪੁਸਤਕ ਹੈ, ਕਾਵਿ ਪੁਸਤਕ ਜਿਹੜੀ, ਉਹ ਸਾਨੂੰ ਦੁਬਾਰਾ ਮਿਲ ਜਾਂਦੀ ਹੈ। ਸੋ ਇਹਦੇ ਤੋਂ ਇਲਾਵਾ ਹੋਰ ਵੀ ਗਿਆਨੀ ਜੀ ਦੇ ਜਿਹੜੀਆਂ ਲਿਖਤਾਂ ਨੇ ਉਹ ਦੁਬਾਰਾ ਪ੍ਰਕਾਸ਼ਿਤ ਹੋ ਰਹੀਆਂ ਨੇ ਅਤੇ ਗਿਆਨੀ ਜੀ ਉੱਪਰ ਜਿਹੜਾ ਖੋਜ ਕਾਰਜ ਦਾ ਰਾਹ ਰਾਹ ਜਿਹੜਾ ਉਹ ਵੀ ਤਕਰੀਬਨ ਖੁੱਲ੍ਹਦਾ ਜਾਂਦਾ ਹੈ। ਅਤੇ ਮਹਾਰਾਜ ਕਿਰਪਾ ਕਰਨਗੇ ਉਹ ਸਾਰਾ ਸਾਹਿਤ ਜਿਹੜਾ ਗਿਆਨੀ ਜੀ ਨੇ ਲਿਖਿਆ ਸੀ ਹੌਲੀ ਹੌਲੀ ਸਾਨੂੰ ਦੁਬਾਰਾ ਪ੍ਰਾਪਤ ਹੋਣਾ ਸ਼ੁਰੂ ਹੋਊਗਾ ਅਤੇ ਸਾਡੇ ਨਗਰ ਲਈ, ਸਾਡੇ ਇਲਾਕੇ ਲਈ ਇਹ ਮਾਣ ਵਾਲੀ ਗੱਲ ਹੋਊਗੀ। ਅਤੇ ਸਭ ਤੋਂ ਵੱਡੀ ਮਾਣ ਵਾਲੀ ਗੱਲ ਤਾਂ ਇਹੋ ਹੀ ਹੈ ਵੀ ਸਾਡੇ ਨਗਰ 'ਚੋਂ ਸਨ ਔਰ ਸਾਡੇ ਸਾਰੇ ਪਰਿਵਾਰਾਂ ਨੂੰ ਜਿਹੜੀ ਲਾਗ ਆ ਗੁਰਮਤਿ ਦੀ ਉੱਥੋਂ ਲੱਗੀ। ਅਤੇ ਇਹ ਇਹ ਵੀ ਬਹੁਤ ਵੱਡੀ ਗੱਲ ਹੈ ਕਿ ਗਿਆਨੀ ਜੀ ਇੱਕ ਸਾਡੇ ਬਿਲਕੁਲ ਬਾਰਡਰ ਏਰੀਏ 'ਤੇ ਪੈਂਦੇ ਪਿੰਡ ਲੱਖੂਵਾਲ ਤੋਂ ਉੱਠ ਕੇ ਅਤੇ ਉਹਨਾਂ ਨੇ ਐਡਾ ਵੱਡਾ ਕਾਰਜ ਕੀਤਾ ਅਤੇ ਉਹਨਾਂ ਉੱਪਰ ਪੀ ਐਚ ਡੀ ਹੋ ਰਹੀ ਹੈ।
ਸੋ ਇਹ ਸੀ ਗਿਆਨੀ ਜੀ ਬਾਰੇ ਜਾਣਕਾਰੀ, ਜਿੰਨੀ ਕੁ ਮੇਰੇ ਕੋਲ ਨਵੀਆਂ ਚੀਜ਼ਾਂ ਸਾਂਝੀਆਂ ਹੋਈਆਂ। ਬਾਕੀ ਜਿਹੜੀਆਂ ਪੁਰਾਣੀਆਂ ਸੀ, ਉਹ ਮੈਂ ਸਾਰੀਆਂ ਡਿਸਕ੍ਰਿਪਸ਼ਨ 'ਚ ਪਾ ਦਾਂਗਾ, ਅਤੇ ਤਾਂ ਕਿ ਜਿਹਨੇ ਵੀ ਇਸ ਪਾਸੇ ਨੂੰ ਤੁਰਨਾ ਹੈ, ਗਿਆਨੀ ਜੀ ਬਾਰੇ ਜਾਣਨਾ ਹੈ, ਉਹ ਹੋਰ ਜਿਹੜਾ ਉਹ ਜਾਣ ਸਕੇ। ਅਤੇ ਇਹਦੇ ਤੋਂ ਵੱਧ ਰਿਸਰਚ ਕਰਕੇ ਅਤੇ ਸਾਨੂੰ ਵੀ ਨਾਲ ਦੱਸਿਓ, ਅਤੇ ਮਹਾਰਾਜ ਬਲ ਬਖਸ਼ਣ ਤੇ ਆਪਾਂ ਉਹਨਾਂ ਦਾ ਜਿਹੜਾ ਜਿੰਨਾ ਵੀ ਕੁਛ ਲਿਖਿਆ ਉਹਨਾਂ ਨੇ, ਉਹਨੂੰ ਆਪਾਂ ਪੜ੍ਹ ਸਕੀਏ, ਆਪਣੇ ਜੀਵਨ ਦੇ ਵਿੱਚ ਹੰਢਾ ਸਕੀਏ। ਅਤੇ ਇੰਨੇ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।